ਜਦੋਂ ਵਿਰਸਾ ਸਿੰਘ ਵਲਟੋਹਾ ਵਰਗੇ ਆਉਂਦੇ ਆ ਨਾ, ਇਹਨਾਂ ਦੇ ਨਾਲ ਜ਼ੁਬਾਨ ਵੀ ਨਾ ਲੜਾਇਓ, ਬਸ ਦੋਹੇ ਹੱਥ ਖੜ੍ਹੇ ਕਰ ਦਿਓ, ਇਹ ਆਪੇ ਸਮਝ ਜੂ। ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ। ਇੱਕ ਜਮਾਤ ਦੇ ਵਿੱਚ ਨਾ ਜਵਾਕ ਆਪਦਾ ਹੋਮਵਰਕ ਨਹੀਂ ਕਰਕੇ ਆਇਆ। ਮੈਡਮ ਨੇ ਜਵਾਕ ਨੂੰ ਕਿਹਾ, ਕਹਿੰਦੀ ਤੂੰ ਹੋਮਵਰਕ ਨਹੀਂ ਕਰਕੇ ਆਇਆ, ਚੱਲ ਆਪਦੀ ਸੀਟ ਦੇ ਉੱਪਰ ਖੜ੍ਹਾ ਹੋ ਤੇ ਆਪਦੀਆਂ ਬਾਹਾਂ ਖੜ੍ਹੀਆਂ ਕਰ। ਜਵਾਕ ਕਹਿੰਦਾ, ਮੈਡਮ ਜੀ ਮਿੰਨਤਾਂ ਵਾਲੀ ਗੱਲ ਹੀ ਆ, ਦੋ ਚਪੇੜਾਂ ਚਾਹੇ ਵੱਧ ਮਾਰ ਦੋ, ਪਰ ਮੈਂ ਬਾਹਾਂ ਖੜ੍ਹੀਆਂ ਨਹੀਂ ਕਰਨੀਆਂ। ਕਹਿੰਦਾ ਜਦੋਂ ਮੈਂ ਬਾਹਾਂ ਖੜ੍ਹੀਆਂ ਕਰਦਾ, ਨਾਲ ਦੇ ਜਵਾਕ ਮੈਨੂੰ ਵਿਰਸਾ ਸਿੰਘ ਵਲਟੋਹਾ, ਵਿਰਸਾ ਸਿੰਘ ਵਲਟੋਹਾ ਕਹਿਣ ਲੱਗ ਜਾਂਦੇ ਆ। ਤੇ ਉਧਰ ਦੂਜੇ ਪਾਸੇ ਜੋ ਆਪਦੇ ਆਪ ਨੂੰ ਵੱਡੇ ਪੰਥਕ ਕਹਾਉਂਦੇ ਆ, ਵਿਰਸਾ ਸਿੰਘ ਵਲਟੋਹਾ, ਉਹ ਹੁਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਉੱਪਰ ਤੰਜ ਕਸਣ ਤੇ ਲੱਗੇ ਹੋਏ ਆ। ਤੇ ਉਧਰ ਖਡੂਰ ਸਾਹਿਬ ਵਾਲਿਆਂ ਨੂੰ ਆਖ ਰਹੇ ਆ ਕਿ ਮੇਰੀ ਵੀ ਕੁਰਬਾਨੀ ਆ, ਪੰਥ ਨੂੰ ਵੋਟਾਂ ਪਾਓ, ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਮੈਂ ਖਡੂਰ ਸਾਹਿਬ ਵਾਲਿਆਂ ਨੂੰ ਇੱਕੋ ਗੱਲ ਕਹਿਣਾ ਕਿ ਜਦੋਂ ਇਹ ਤੁਹਾਡੇ ਪਿੰਡ ਦੀਆਂ ਸੱਥਾਂ ਦੇ ਵਿੱਚ ਆਉਂਦੇ ਆ, ਇਹਨਾਂ ਨੂੰ ਸਵਾਲ ਕਰੋ ਵੀ ਤੈਨੂੰ ਦੋ ਵਾਰ ਅਸੀਂ ਜਿਤਾਇਆ, ਉਦੋਂ ਤੁਸੀਂ ਕੀ ਰੰਗ ਲਾਇਆ ਭਾਈ? ਉਦੋਂ ਤੁਸੀਂ ਸਿਰਫ ਆਪਦੀ ਕੁਰਸੀ ਦੀ ਖਾਤਰ ਸੋਚਿਆ, ਸਿਰਫ ਤੁਸੀਂ ਆਪਦੀਆਂ ਜ਼ਮੀਨਾਂ ਜਾਇਦਾਦਾਂ ਬਣਾਈਆਂ। ਜਦੋਂ ਤੁਹਾਨੂੰ ਸੱਤਾ ਦੇ ਵਿੱਚ ਲਿਆਂਦਾ ਸੀ, ਉਦੋਂ ਤੁਸੀਂ ਕੀ ਨਹੀਂ ਕਰ ਸਕਦੇ ਸੀ ਪੰਥ ਲਈ? ਉਦੋਂ ਤੁਹਾਨੂੰ ਮੌਕਾ ਦਿੱਤਾ ਸੀ, ਪਰ ਤੁਸੀਂ ਆਪ ਨਹੀਂ ਆਸਾਂ ਦੇ ਉੱਪਰ ਖਰੇ ਉਤਰੇ। ਤੇ ਐਤਕੀਂ ਤੁਸੀਂ ਕਿਹੜੇ ਮੂੰਹ ਦੇ ਨਾਲ ਵੋਟਾਂ ਮੰਗ ਰਹੇ ਹੋ? ਤੇ ਮੈਂ ਬੇਨਤੀ ਕਰਦਾ ਕਿ ਜਦੋਂ ਵਿਰਸਾ ਸਿੰਘ ਵਲਟੋਹਾ ਵਰਗੇ ਆਉਂਦੇ ਆ ਨਾ, ਇਹਨਾਂ ਦੇ ਨਾਲ ਜ਼ੁਬਾਨ ਵੀ ਨਾ ਲੜਾਇਓ, ਬਸ ਦੋਹੇ ਹੱਥ ਖੜ੍ਹੇ ਕਰ ਦਿਓ, ਇਹ ਆਪੇ ਸਮਝ ਜੂ। ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ। ਮੈਂ ਇੱਕ ਗੱਲ ਸੁਣੀ, ਜਿਵੇਂ ਬੱਚਿਓ ਮੈਂ ਤੁਹਾਨੂੰ ਕਹਿੰਦਾ ਸੀ ਕਹਾਣੀ ਸੁਣਾਉਂਗਾ, ਗੱਲ ਸ਼ਾਇਦ ਤੁਹਾਨੂੰ ਸਮਝ ਆਵੇ ਚਾਹੇ ਨਾ ਆਵੇ, ਜੇ ਨਾ ਆਈ ਤੁਹਾਡੇ ਘਰ ਦੇ ਤੁਹਾਨੂੰ ਸਮਝਾ ਦੇਣਗੇ। ਇੱਕ ਜਮਾਤ ਦੇ ਵਿੱਚ ਨਾ ਜਵਾਕ ਆਪਦਾ ਹੋਮਵਰਕ ਨਹੀਂ ਕਰਕੇ ਆਇਆ। ਮੈਡਮ ਨੇ ਜਵਾਕ ਨੂੰ ਕਿਹਾ, ਕਹਿੰਦੀ ਤੂੰ ਹੋਮਵਰਕ ਨਹੀਂ ਕਰਕੇ ਆਇਆ, ਚੱਲ ਆਪਦੀ ਸੀਟ ਦੇ ਉੱਪਰ ਖੜ੍ਹਾ ਹੋ ਤੇ ਆਪਦੀਆਂ ਬਾਹਾਂ ਖੜ੍ਹੀਆਂ ਕਰ। ਜਵਾਕ ਕਹਿੰਦਾ, ਮੈਡਮ ਜੀ ਮਿੰਨਤਾਂ ਵਾਲੀ ਗੱਲ ਹੀ ਆ, ਦੋ ਚਪੇੜਾਂ ਚਾਹੇ ਵੱਧ ਮਾਰ ਦੋ, ਪਰ ਮੈਂ ਬਾਹਾਂ ਖੜ੍ਹੀਆਂ ਨਹੀਂ ਕਰਨੀਆਂ। ਕਹਿੰਦਾ ਜਦੋਂ ਮੈਂ ਬਾਹਾਂ ਖੜ੍ਹੀਆਂ ਕਰਦਾ, ਨਾਲ ਦੇ ਜਵਾਕ ਮੈਨੂੰ ਵਿਰਸਾ ਸਿੰਘ ਵਲਟੋਹਾ, ਵਿਰਸਾ ਸਿੰਘ ਵਲਟੋਹਾ ਕਹਿਣ ਲੱਗ ਜਾਂਦੇ ਆ। ਆਹ ਹਾਲਾਤ ਹੋਏ ਪਏ ਆ, ਜਵਾਕ ਵੀ ਲਾਹਨਤਾਂ ਪਾਉਂਦੇ ਆ, ਜਵਾਕ ਵੀ ਜਮਾਤਾਂ ਦੇ ਵਿੱਚ ਮੈਡਮਾਂ ਨੂੰ ਕਹਿਣ ਲੱਗੇ ਵੀ ਬਾਹਾਂ ਖੜ੍ਹੀਆਂ ਨਹੀਂ ਕਰਨੀਆਂ, ਚਪੇੜਾਂ ਚਾਰ ਵੱਧ ਮਾਰ ਦੋ। ਤੇ ਉਹਨਾਂ ਨੂੰ ਹਜੇ ਵੀ ਸ਼ਰਮ ਨਹੀਂ, ਹਜੇ ਵੀ ਪੰਥ ਦੇ ਨਾਲ ਭਿੜਦੇ ਆ।
ਉਹ ਨੌਜਵਾਨ ਦੇ ਵਿਰੁੱਧ ਖੜ੍ਹੇ ਆ ਜਿਹਨੇ ਸਾਰਾ ਪੰਜਾਬ ਜਗਾਤਾ। ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਕਿ ਸਾਡੇ ਨੌਜਵਾਨ ਜੇ ਅੱਜ ਬੈਠੇ ਆ ਨਾ, ਥੋੜ੍ਹਾ ਜਿਹਾ ਜੇ ਕੋਈ ਹਲੂਣਾ ਮਾਰਨ ਵਾਲਾ ਜਰਨੈਲ ਆ ਗਿਆ, ਦੇਖਿਓ ਕਿਵੇਂ ਟੁੱਟ ਟੁੱਟ ਕੇ ਪੈਂਦੇ, ਦੇਖਿਓ ਕਿਵੇਂ ਗਲਤ ਰਾਹਾਂ ਨੂੰ ਛੱਡ ਕੇ ਸਹੀ ਰਾਹਾਂ ਦੇ ਉੱਪਰ ਆਉਂਦੇ, ਤੇ ਆ ਵੀ ਰਹੇ ਸੀ। ਮੈਂ ਆਪ ਇਹ ਗੱਲਾਂ ਕਹਿਣਾ ਕਿ ਅਸੀਂ ਵੀ ਬਾਈ ਦੀਪ ਸਿੱਧੂ ਦੇ ਜਗਾਏ ਹੋਏ ਦੀਵੇ ਆ। ਬਾਈ ਦੀਪ ਸਿੱਧੂ ਤੋਂ ਪ੍ਰਭਾਵਿਤ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਆਏ ਤੇ ਬਾਈ ਦੀਪ ਸਿੱਧੂ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਤੋਂ ਪ੍ਰਭਾਵਿਤ ਹੋਇਆ ਤੇ ਅੱਗੇ ਸਾਡੇ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਸੁਣ ਕੇ ਨਸ਼ਿਆਂ ਨੂੰ ਛੱਡ ਕੇ ਗੁਰੂ ਵਾਲੇ ਪਾਸੇ ਆ ਗਏ ਸੀ। ਪਰ ਇਹ ਗੱਲਾਂ ਸਾਡੀਆਂ ਸਰਕਾਰਾਂ ਤੋਂ ਬਰਦਾਸ਼ਤ ਨਹੀਂ ਹੋਈਆਂ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਉੱਪਰ NSA ਲਾ ਕੇ ਡਿਬਰੂਗੜ੍ਹ ਭੇਜਤਾ। ਜਿਹੜਾ ਬੰਦਾ ਉਹਨਾਂ ਦੀ ਗੱਲ ਕਰਦਾ, ਉਹਦੇ ਚੈਨਲ ਬੰਦ ਕਰਤੇ ਜਾਂ ਉਹਦੇ ਤੇ ਪਰਚੇ ਪਾਤੇ। ਤੇ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਜੀ ਨੂੰ ਮੈਂ ਇੱਕ ਗੱਲ ਕਹਿਣਾ ਵੀ ਖਡੂਰ ਸਾਹਿਬ ਵਾਲੇ ਅੱਜ ਇਹ ਗੱਲਾਂ ਕਹਿੰਦੇ ਆ ਵੀ ਬੀਬੀ ਖਾਲੜਾ ਜੀ ਨੂੰ ਹਰਾ ਕੇ ਜਿਹੜਾ ਅਸੀਂ ਕਲੰਕ ਆਪਦੇ ਮੱਥੇ ਤੇ ਮੜ੍ਹ ਲਿਆ, ਉਹ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਜਿਤਾ ਕੇ ਧੋਣਾ। ਪਰ ਵਿਰਸਾ ਸਿੰਘ ਵਲਟੋਹਾ ਨੇ ਜਿਹੜਾ ਕਲੰਕ ਆਪਦੇ ਮੱਥੇ ਤੇ ਹੁਣ ਮੜ੍ਹ ਲਿਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਵਿਰੁੱਧ ਚੋਣ ਲੜਨ ਦਾ ਫੈਸਲਾ ਲੈ ਕੇ, ਉਹ ਪ੍ਰਮਾਤਮਾ ਦੀ ਕਚਹਿਰੀ ਦੇ ਵਿੱਚ ਜਾ ਕੇ ਕੀ ਜਵਾਬ ਦੇਣਗੇ?